Gurmat Parkash World Wide channel ਤੇ ਮੈਂ ਮਨਦੀਪ ਕੌਰ ਜੀ। ਅੱਜ ਇਸ ਵੀਡੀਓ ਰਾਹੀਂ ਗੱਲ ਕਰਾਂਗੇ ਕਿ ਦੁਨੀਆ ਵਿਸ਼ਵਾਸ ਤੇ ਟਿਕੀ ਹੈ। ਸਾਨੂੰ ਵਿਸ਼ਵਾਸ ਹੈ ਕਿ ਅਸੀਂ ਜੋ ਖਾਣਾ ਖਾ ਰਹੇ ਹਾਂ, ਇਹਦੇ ਵਿੱਚ ਜ਼ਹਿਰ ਨਹੀਂ ਮਿਲਿਆ। ਸਾਨੂੰ ਵਿਸ਼ਵਾਸ ਹੈ ਕਿ ਜਿਸ ਬੱਸ ਗੱਡੀ ਤੇ ਅਸੀਂ ਬੈਠੇ ਹਾਂ, ਇਹਦਾ ਜੋ ਡਰਾਈਵਰ ਸਾਨੂੰ ਸਾਡੀ ਮੰਜ਼ਿਲ ਤੇ ਪਹੁੰਚਾ ਦੇਵੇਗਾ। ਸਾਨੂੰ ਵਿਸ਼ਵਾਸ ਹੈ ਕਿ ਅਸੀਂ ਜਿਸ ਬੰਦੇ ਨਾਲ ਗੱਲ ਕਰ ਰਹੇ ਹਾਂ, ਉਹ ਬੰਦਾ ਸਾਡਾ ਆਪਣਾ ਹੈ, ਕੋਈ ਦੁਸ਼ਮਣ ਨਹੀਂ ਹੈ। ਸੋ ਦੁਨੀਆ ਵਿਸ਼ਵਾਸ ਤੇ ਟਿਕੀ ਹੈ, ਪਰ ਜਦੋਂ ਉਹੀ ਵਿਸ਼ਵਾਸ ਕਿਸੇ ਗਲਤ ਇਨਸਾਨ ਤੇ ਹੋ ਜਾਂਦਾ ਹੈ ਜਾਂ ਸਾਡਾ ਜੋ ਵਿਸ਼ਵਾਸ ਜ਼ਿੰਦਗੀ 'ਚ ਟੁੱਟਦਾ ਹੈ, ਤਾਂ ਇਨਸਾਨ ਦੁਬਾਰਾ ਕਦੇ ਵੀ ਕਿਸੇ ਤੇ ਜਲਦੀ ਵਿਸ਼ਵਾਸ ਨਹੀਂ ਕਰਦਾ। ਸੋ ਵਿਸ਼ਵਾਸ ਸਾਨੂੰ ਕਿਸੇ ਤੇ ਕਰਨ ਨਾਲੋਂ ਜੇਕਰ ਖੁਦ ਤੇ ਵਿਸ਼ਵਾਸ ਹੋਵੇ ਕਿ ਅਸੀਂ ਜੋ ਵੀ ਜ਼ਿੰਦਗੀ ਦੇ ਵਿੱਚ ਸੋਚਦੇ ਹਾਂ, ਉਸ ਨੂੰ ਅਚੀਵ ਕਰ ਸਕਦੇ ਹਾਂ, ਅਸੀਂ ਹਰ ਔਖੇ ਤੋਂ ਔਖਾ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਕਰ ਸਕਦੇ ਹਾਂ, ਤਾਂ ਅਸੀਂ ਲਾਈਫ ਦੇ ਵਿੱਚ ਆਮ ਜੋ ਦੁਨੀਆ ਭੀੜ ਆ, ਉਹ ਤੋਂ ਅਲੱਗ ਹੋ ਸਕਦੇ ਹਾਂ। ਸੋ ਇਸ ਵੀਡੀਓ ਦਾ ਮੇਨ ਮੋਟਿਵ ਕਿ ਇੱਕ ਆਪਣੇ ਆਪ ਤੇ ਇੰਨਾ ਕੁ ਜ਼ਿਆਦਾ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਸਿਚੁਏਸ਼ਨ ਜਿੱਦਾਂ ਦੀ ਮਰਜ਼ੀ ਹੋਵੇ, ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਜਿੰਨੇ ਮਰਜ਼ੀ ਗਲਤ ਲੋਕ ਟੱਕਰ ਜਾਣ, ਪਰ ਫਿਰ ਵੀ ਮੈਂ ਜੋ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਐਜੂਕੇਟ, ਇੰਨਾ ਕੁ ਜ਼ਿਆਦਾ ਡਿਵੈਲਪ ਕਰ ਲਿਆ ਹੈ ਕਿ ਮੈਨੂੰ ਕਦੇ ਵੀ ਕਿਸੇ ਦੀ ਗਲਤ ਚੀਜ਼ਾਂ ਦਾ ਪ੍ਰਭਾਵ ਉਹ ਨਹੀਂ ਪਵੇਗਾ। ਸੋ ਕਿਸੇ ਤੇ ਵਿਸ਼ਵਾਸ ਕਰਨ ਨਾਲੋਂ ਸਭ ਤੋਂ ਜ਼ਿਆਦਾ ਪਹਿਲਾਂ ਇਹ ਹੈ ਕਿ ਆਪਣੇ ਆਪ ਤੇ ਵਿਸ਼ਵਾਸ ਕਾਇਮ ਕਰੋ।